ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਸ਼ਾਂਤਮਈ ਤਰੀਕੇ ਨਾਲ ਆਪਣਾ ਆਪਣੇ ਬੰਦੇ ਨੂੰ ਬਾਹਰ ਲੈ ਕੇ ਆਣਾ ਹੈ, ਸਾਡੀ ਪ੍ਰਾਇੋਰਟੀ ਇਹੀ ਹੈ। ਉਸੇ ਤਹਿਤ ਅਸੀਂ ਅੱਜ ਸਾਡੀ ਵਧੀਆ ਤਰੀਕੇ ਨਾਲ ਜਿਹੜੀ ਹੈ ਗੱਲਬਾਤ ਹੋਈ ਹੈ। ਮੈਂ ਤੁਹਾਨੂੰ ਇਹੀ ਆਸ਼ਵਾਸਨ ਦਿੰਦਾ ਵੀ ਜਲਦ ਹੀ ਆਪਣਾ ਜਿਹੜਾ ਬੰਦਾ ਹੈ ਉਹ ਬਾਹਰ ਆਏਗਾ। ਮੈਂ ਤੁਹਾਨੂੰ ਇੰਨਾ ਭਰੋਸਾ ਦਿੰਦਾ। ਪਰਚਾ ਕੈਂਸਲ ਵਾਲੇ ਪਾਸੇ ਆਪਾਂ ਚੱਲੇ ਹੋਏ ਹਾਂ। ਕੋਈ ਕਈ ਵਾਰੀ ਪ੍ਰੋਸੈਸ ਲੱਗਣ ਤੇ ਟਾਈਮ ਲੱਗਦਾ ਹੈ, ਕੋਈ ਦੋ ਚਾਰ ਘੰਟੇ ਲੱਗਣਗੇ। ਆਪਾਂ ਨੂੰ ਸਾਰੀ ਰਿਪੋਰਟ ਜਿਹੜੀ ਜਲਦੀ ਆ ਰਹੀ ਹੈ। ਮੇਰੀ ਮੇਰੀ ਬੇਨਤੀ ਇੱਕ ਹੈ, ਅਸੀਂ ਕਹਿ ਕੇ ਆਏ ਹਾਂ, ਉਹ ਵੀ ਕਹਿ ਕੇ ਆਏ ਹਾਂ, ਉਹ ਵੀ ਕਹਿ ਕੇ ਆਏ ਹਾਂ, ਉਹ ਵੀ ਹੋ ਰਿਹਾ ਹੈ, ਉਹ ਵੀ ਇਹਨਾਂ ਦੀ ਕੋਈ ਆਪਦਾ ਲੀਗਲ ਪ੍ਰੋਸੈਸ ਹੈ, ਉਹਦੇ ਚ ਕਰਕੇ। ਤਾਂ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਆਪਣਾ ਸੰਘਰਸ਼ ਹੈ, ਆਪਾਂ ਜੇ ਗਾਂਧੀ ਮਾਰਕੀਟ ਤੁਸੀਂ ਚਾਹੋ ਵੀ ਉੱਥੇ ਲੈ ਚੱਲੀਏ ਤਾਂ ਉੱਥੇ ਨਹੀਂ, ਅਗਰ ਇੱਥੇ ਕੋਈ
ਪੰਜਾਬ ਸਰਕਾਰ ਹਾਏ ਹਾਏ, ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਹਾਏ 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 ਹਾਏ। ਡੀਐਸਪੀ ਤਲਵੰਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ, ਡੀਐਸਪੀ ਤਲਵੰਡੀ ਹਾਏ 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 ਹਾਏ। ਝੂਠੇ ਕੇਸ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਯੂਨੀਅਨ, ਸਾਡੇ ਸਾਥੀ ਦੇ ਪਾਇਆ ਝੂਠਾ ਪਰਚਾ ਰੱਦ ਕਰੋ। ਸਾਡੇ ਸਾਥੀ ਦੇ ਪਾਇਆ ਝੂਠਾ ਪਰਚਾ ਰੱਦ ਕਰੋ। ਡੀਐਸਪੀ ਤਲਵੰਡੀ, ਡੀਐਸਪੀ ਤਲਵੰਡੀ, ਡੀਐਸਪੀ ਤਲਵੰਡੀ। ਸਾਥੀਓ, ਮੇਰੀ ਸਾਰਿਆਂ ਨੂੰ ਅਪੀਲ ਹੈ, ਜਿੰਨੇ ਵੀ ਸਾਡੇ ਹੋਲਸੇਲ ਮੈਡੀਕਲ ਐਸੋਸੀਏਸ਼ਨ ਦੇ ਯੂਨੀਅਨ ਦੇ ਜਿੰਨੇ ਵੀ ਸਾਡੇ ਵਰਕਰ ਹੈ ਜਾਂ ਜੋ ਵੀ ਸਾਥੀ ਹੈ, ਸਾਰਿਆਂ ਨੂੰ ਅਪੀਲ ਹੈ ਵੀ ਪਿੱਛੇ ਨਾ ਖੜਦੇ ਹੋ, ਅੱਗੇ ਸਰ ਸਰੀਆਂ ਦੇ ਉੱਪਰ ਬੈਠੋ। ਔਰ ਦੂਸਰਾ, ਸਾਰੇ ਜਣਿਆਂ ਨੇ ਮੇਰੇ ਨਾਲ ਰਲ ਕੇ ਬੋਲਣਾ ਹੈ ਔਰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਤਾਂ ਕਿ ਆਮ ਲੋਕਾਂ ਨੂੰ ਪਰੇਸ਼ਾਨੀ ਹੋਵੇ। ਪੰਜਾਬ ਸਰਕਾਰ, ਪੰਜਾਬ ਸਰਕਾਰ, Wholesale Salesman Union, Wholesale Salesman Union, ਸਾਡੇ ਸਾਥੀ ਦੇ ਪਾਇਆ ਝੂਠਾ ਪਰਚਾ ਰੱਦ ਕਰੋ। ਸਾਡੇ ਸਾਥੀ ਦੇ ਪਾਇਆ ਝੂਠਾ ਪਰਚਾ ਰੱਦ ਕਰੋ। ਪੰਜਾਬ ਸਰਕਾਰ, ਪੰਜਾਬ ਸਰਕਾਰ, ਹੋਲਸੇਲ ਸੇਲਜ਼ਮੈਨ ਯੂਨੀਅਨ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਹੋਲਸੇਲ ਸੇਲਜ਼ਮੈਨ ਯੂਨੀਅਨ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੇ ਸਾਥੀ ਦੇ ਪਾਇਆ ਝੂਠਾ ਪਰਚਾ ਰੱਦ ਕਰੋ। ਸਾਡੇ ਸਾਥੀ ਦੇ ਪਾਇਆ ਝੂਠਾ ਪਰਚਾ ਰੱਦ ਕਰੋ।
ਹੋਲਸੇਲ ਸੇਲਜ਼ਮੈਨ ਯੂਨੀਅਨ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ। ਧੰਨਵਾਦ ਸਾਥੀਓ। ਆਪਣੇ ਵਿੱਚ
ਲਗਾਤਾਰ ਚੱਲੇਗਾ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਮੀਡੀਆ ਵਾਲਿਆਂ ਤੋਂ ਬਿਨਾਂ, ਸਾਡੇ ਸਤਿਕਾਰਯੋਗ ਮੀਡੀਆ ਵਾਲੇ ਸਾਥੀ ਤੋਂ ਬਿਨਾਂ ਆਪਾਂ ਅਗਲੇ ਪ੍ਰੋਗਰਾਮ ਦੀ ਰੂਪਰੇਖਾ ਤਿਆਰ ਕੀਤੀ ਜਾਵੇਗੀ। ਪੰਜਾਬ ਸਰਕਾਰ ਮੁਰਦਾਬਾਦ! ਪੁਲਿਸ ਧੱਕੇਸ਼ਾਹੀ ਬੰਦ ਕਰੋ! ਪੁਲਿਸ ਧੱਕੇਸ਼ਾਹੀ ਬੰਦ ਕਰੋ! ਮੁਲਾਜ਼ਮ ਤੇ ਦਿੱਤਾ ਪਰਚਾ ਰੱਦ ਕਰੋ! ਮੁਲਾਜ਼ਮ ਤੇ ਦਿੱਤਾ ਪਰਚਾ ਰੱਦ ਕਰੋ! ਮੈਂ ਫੇਰ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਵੀ ਮਗਰਲੇ ਪਾਸੇ ਖੜੇ ਆ ਸਾਥੀ, ਇਹਨਾਂ ਨੂੰ ਬੇਨਤੀ ਆ ਵੀ ਬੈਠਣ ਦੀ ਕਿਰਪਾਲਤਾ ਕਰ। ਮੀਡੀਆ ਵਾਲਿਆਂ ਤੋਂ ਬਿਨਾਂ ਸਾਰੇ ਸਾਥੀ ਬੈਠਣ ਦੀ ਕਿਰਪਾਲਤਾ ਕਰ। ਮੈਂ ਐਸੋਸੀਏਸ਼ਨ ਦੇ ਕਾਫੀ ਆਦਮੀ ਖੜੇ ਆ, ਸਾਰਿਆਂ ਨੂੰ ਬੇਨਤੀ ਆ ਤੇ ਇੱਕ ਵਾਰੀ ਬੈਠ ਕੇ ਏਕੇ ਦਾ ਸਬੂਤ ਦੇਈਏ ਤਾਂ ਕਿ ਇਹ ਸੰਘਰਸ਼, ਦੇਖੋ, ਅੰਨੀ ਬੋਲੀ ਸਰਕਾਰ ਨੇ ਸਾਡੀ ਜੇ ਗੱਲ ਨਾ ਸੁਣੀ ਤਾਂ ਇਹ ਸੰਘਰਸ਼ ਲੰਮਾ ਜਾਏਗਾ ਤੇ ਆਪਾਂ ਇੱਥੋਂ ਜਿੱਤ ਕੇ ਉੱਠਾਂਗੇ। ਇਹ ਸਾਰੇ ਤਹਈਆ ਕਰ ਲਓ ਕਿ ਇਹ ਸੰਘਰਸ਼ ਜੇ ਅੰਨੀ ਬੋਲੀ ਸਰਕਾਰ ਪ੍ਰਸ਼ਾਸਨ ਨੇ ਸਾਡੀ ਗੱਲ ਨਾ ਸੁਣੀ ਤਾਂ ਅਸੀਂ ਇਸ ਨੂੰ ਲੰਬਾ ਕਰਾਂਗੇ। ਸੋ ਸਾਰੇ ਸਾਥੀ
ਡਾਕਟਰਾਂ ਦੇ ਜਿਹੜਾ ਗਰੁੱਪ ਹੈ ਇਹਨਾਂ ਦਾ, ਉਹ ਵੀ ਸਾਡੇ ਨਾਲ ਕਾਫੀ ਦੂਰੋਂ ਦੂਰੋਂ ਸਹਿਯੋਗ ਕਰ ਰਹੇ ਆ। ਉਸ ਤੋਂ ਇਲਾਵਾ ਸਾਡੇ ਵਿੱਚ ਬਹੁਤ ਹੀ ਮਾਣਯੋਗ ਸਾਡੇ ਬਠਿੰਡਾ ਸ਼ਹਿਰ ਦੇ ਰਿਸਪੈਕਟਡ ਰਾਜਨ ਜੀ ਵੀ ਸਾਡੇ ਵਿੱਚ ਸਾਡਾ ਸਹਿਯੋਗ ਕਰਨ ਆਏ ਆ। ਔਰ ਮੈਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਸਾਥੀ ਆ, ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ
ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ! ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ! ਅੱਲਾ ਬੋਲ, ਅੱਲਾ ਬੋਲ, ਅੱਲਾ ਬੋਲ, ਅੱਲਾ ਬੋਲ, ਅੱਲਾ ਬੋਲ, ਅੱਲਾ ਬੋਲ, ਅੱਲਾ ਬੋਲ! ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮੈਡੀਕਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਰੱਦ ਕਰੋ, ਰੱਦ ਕਰੋ, ਝੂਠਾ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ! ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ! ਆਵਾਜ਼ ਦੋ,
ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਸਾਡੇ ਬਹੁਤ ਹੀ ਮਾਣਯੋਗ ਰਿਸਪੈਕਟਡ ਸਾਡੇ ਐਮਐਲਏ ਜਗਰੂਪ ਸਿੰਘ ਜੀ ਆਏ ਹੈ, ਧੰਨਵਾਦ ਜੀ। ਅਸੀਂ ਤਾਂ ਹੁਣੀ ਕਹਿ ਕੇ ਹਟੇ ਸੀ ਵੀ ਸਾਡੀ ਕੋਈ ਸਾਰ ਸੁਣਨ ਵਾਲਾ ਆਇਆ ਨਹੀਂ। ਤੁਹਾਡਾ ਧੰਨਵਾਦ ਜੀ, ਤੁਸੀਂ ਆਏ ਹੋ। ਉਮੀਦ ਹੈ ਵੀ ਤੁਸੀਂ ਸਾਡੀ ਜਿਹੜੀ ਸਹੀ ਗੱਲ ਹੈ ਉਹ ਸੁਣ ਕੇ ਸਾਨੂੰ ਜਿਹੜਾ ਇਨਸਾਫ ਦਿਵਾਓਗੇ, ਇਹ ਤੁਹਾਡੇ ਤੋਂ ਅਸੀਂ ਉਮੀਦ ਕਰਦੇ ਹਾਂ। ਜਗਰੂਪ ਜੀ, ਮੈਂ ਮਾਈਕ ਤੇ ਦੱਸਦਾ ਜੀ। ਸਾਡਾ ਹੋਲਸੇਲ ਕੈਮਿਸਟ ਦਾ ਜਿਹੜਾ ਸਾਰੇ ਜਿਹਨੇ ਹੋਲਸੇਲ ਵਾਲੇ ਟੂਰ ਦੇ ਮੁੰਡੇ ਰੱਖੇ ਹੋਏ ਆ, ਮੁੰਡੇ ਲਗਭਗ ਬੈਠੇ ਆ ਜਿਹੜੇ ਉਹ
ਇਹ ਹਫ਼ਤੇ ਬਾਅਦ ਜਾਂਦੇ ਆ ਜੀ ਦਵਾਈਆਂ ਦੇਣ
ਦਵਾਈਆਂ ਦੇਣ ਵਾਸਤੇ।
ਦਵਾਈਆਂ ਦੇਣ ਵਾਸਤੇ।
ਵਾਸਤੇ। ਆਰਡਰ ਲਿਆਉਂਦੇ ਆ, ਫਿਰ ਸਪਲਾਈ ਦੇ ਦਿੰਦੇ ਆ।
ਆਰਡਰ ਉਹਨਾਂ ਦਾ ਆਉਂਦਾ ਇੱਕ ਦਿਨ ਪਹਿਲਾਂ, ਇਹ ਸਪਲਾਈ ਦੇਣ ਜਾਂਦੇ, ਇਹ ਮੁੰਡੇ ਜਾਂਦੇ ਸਾਰੇ। ਉਹ ਰੂਟੀਨ ਚ ਰਾਮਾ ਮੰਡੀ ਉਹ ਮਾਲ ਦੇਣ ਗਿਆ ਸੀ। ਉਹਦੇ ਉਹ ਜਦੋਂ ਮਾਲ ਦੇ ਕੇ ਦੇਣ ਜਾਂਦਾ ਹੈ, ਉੱਥੋਂ ਸਾਡੀ ਕੁਝ ਐਕਸਪਾਇਰੀ, ਬ੍ਰੇਕੇਜ ਜਾਂ ਸਾਡੇ ਕੋਲ ਮਾਲ ਨਹੀਂ ਲੱਗਦਾ, ਉਹ ਅਸੀਂ ਰਿਟਰਨ ਕਰਨਾ ਹੁੰਦਾ ਕੰਪਨੀਆਂ ਨੂੰ। ਕੰਪਨੀਆਂ ਨਾਲ ਸਾਡਾ ਸਿਸਟਮ ਬਣਾਇਆ ਹੋਇਆ, ਉਹਦੇ ਤਹਿਤ ਉਹ ਅਸੀਂ ਉਹਨੂੰ ਵਾਪਸ ਕਰ ਦਿੰਦੇ, ਬੈਗ 'ਚ ਪਾ ਕੇ ਵਾਪਸ ਲਿਆ ਆਉਂਦਾ। ਉਹਦੇ ਤਹਿਤ ਸਿੰਗਲਾ ਮੈਡੀਕੋ ਦੀ ਉੱਥੇ ਦੁਕਾਨ ਹੈ, ਉਹਨੇ ਸਿੰਗਲਾ ਮੈਡੀਕੋ ਦੀ ਦੁਕਾਨ ਹੈ ਰਾਮਾ ਮੰਡੀ, ਉਹਦੇ ਦੋ ਪੱਤੇ ਜਿਹੜੇ ਐਕਸਪਾਇਰੀ ਦੇ ਕਲੌਂਜੀ ਪੰਮ, ਉਹਦੇ ਦੋ ਪੱਤੇ ਐਕਸਪਾਇਰ ਸੀਗੇ। ਉਹ ਦੋ ਪੱਤੇ ਪਾ ਕੇ ਉਹਨੇ ਉਹਨੇ ਰਜਿਸਟਰ 'ਚ ਨੋਟ ਕਰ ਲਿਆ ਵੀ ਐਕਸਪਾਇਰੀ ਹੈ। ਫਾਰਮ ਨੂੰ ਫੋਨ ਕਰਤਾ ਵੀ ਮੈਂ ਦੋ ਪੱਤੇ ਭੇਜ ਰਿਹਾ, ਉਹ ਠੀਕ ਹੈ। ਉਹ ਪੈਕ ਪਾ ਕੇ ਰੇਲਵੇ ਸਟੇਸ਼ਨ ਤੇ ਟੂਰ ਆਪਦਾ ਕਰਕੇ ਰੇਲਵੇ ਸਟੇਸ਼ਨ ਤੇ ਆ ਗਿਆ ਗੱਡੀ ਫੜਨ ਵਾਸਤੇ, ਕਿਉਂਕਿ ਰੇਲਵੇ ਸਟੇਸ਼ਨ ਖਰਚਾ ਘੱਟ ਹੈ। ਉੱਥੇ ਚੈਕਿੰਗ ਦੌਰਾਨ, ਪੁਲਿਸ ਦੀ ਚੈਕਿੰਗ ਦੌਰਾਨ ਉਹ ਦੋ ਪੱਤੇ ਉਹਨਾਂ ਨੇ ਬਾਹਰ ਕੱਢ ਲਏ।
ਜੀਆਰਪੀ ਵਾਲਿਆਂ ਨੇ?
ਨਹੀਂ, ਪੰਜਾਬ ਪੁਲਿਸ ਉੱਥੇ ਰਾਮਾ ਦੀ ਪੁਲਿਸ।
ਡੀਐਸਪੀ ਰਾਮ
ਉਹਨਾਂ ਨੇ ਕੱਢ ਕੇ ਉਸ ਨੂੰ ਕਹਿੰਦੇ ਵੀ ਦਿਖਾਓ ਇਹਦਾ ਬਿੱਲ ਕਿੱਥੇ ਆ। ਉਹ ਕਹਿੰਦਾ ਜੀ ਇਹ ਤਾਂ ਐਕਸਪਾਇਰੀ ਹੈ, ਮੈਂ ਦੁਕਾਨ ਤੇ ਲੱਗਿਆ ਹੋਇਆ, ਮੈਂ ਮੁਲਾਜ਼ਮ ਹਾਂ, ਮੈਂ ਉਹਨੂੰ ਮੁੰਡੇ ਨੂੰ ਬੁਲਾ ਲੈਣਾ, ਮੈਂ ਦੁਕਾਨ ਵਾਲੇ ਨੂੰ। ਉਹਨੇ ਦੁਕਾਨ ਵਾਲੇ ਵੀ ਬੁਲਾ ਲਏ ਉੱਥੇ। ਉਹ ਬਿੱਲ ਲੈ ਕੇ ਆ ਗਏ, ਉਹ ਰਜਿਸਟਰ ਲੈ ਕੇ ਆ ਗਏ ਜਿਹਤੇ ਨੋਟ ਕੀਤਾ, ਸਾਰੇ ਕੈਮਰੇ ਲੱਗੇ ਹੋਏ, ਉਹ 'ਚ ਚੈੱਕ ਕਰ ਲੈਣ। ਉਹ ਜਦੋਂ ਦੋ ਪੱਤੇ, ਉਹ ਕਹਿੰਦੇ ਜੀ ਮੈਂ ਨਹੀਂ ਇਹਨਾਂ ਚੀਜ਼ਾਂ ਨੂੰ ਮੰਨਦਾ। ਪੁਲਿਸ ਉੱਤੇ ਨਹੀਂ ਕਹਿੰਦੀ ਅਸੀਂ ਨਹੀਂ ਇਹਨਾਂ ਨੂੰ ਮੰਨਦੇ, ਅਸੀਂ ਆਪਦੀ ਜਿਹੜੀ ਹੈਗੀ ਆ ਅੱਗੇ ਇਹਦੀ ਕਾਰਵਾਈ ਬਾਰੇ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਅਸੀਂ ਡਰੱਗ ਇੰਸਪੈਕਟਰ ਨਾਲ ਗੱਲ ਕਰਦੇ ਹਾਂ ਵੀ ਇਹਦੀ ਕੀ ਕਾਰਵਾਈ ਹੋ ਸਕਦੀ ਹੈ। ਤਾਂ ਵਿਦਨ ਕੁਝ ਅਵਰ ਦੇ ਵਿੱਚ ਹੀ ਸਾਡੀ ਉੱਥੇ ਜਿਹੜੀ ਰਾਮਾ ਮੰਡੀ ਦੀ ਐਸੋਸੀਏਸ਼ਨ ਹੈ, ਉਹ ਵੀ ਉੱਥੇ ਥਾਣੇ ਦੇ ਵਿੱਚ ਪਹੁੰਚ ਗਈ ਹੈ। ਉਹਨਾਂ ਨੇ ਬੜੀਆਂ ਮਿੰਨਤਾਂ ਕਰੀਆਂ ਵੀ ਦੇਖੋ ਜੀ ਇਹ ਬਣਦਾ ਨਹੀਂ ਹੈ, ਮੁੰਡਾ ਜਾਇਜ਼ ਹੈ, ਇਹੋ ਜਿਹਾ ਕੰਮ ਕਰਨ ਵਾਲਾ ਹੈ ਨਹੀਂ, ਤੁਸੀਂ ਇਹਦੀ ਪੜਤਾਲ ਕਰ ਲਓ। ਅਗਰ ਪੜਤਾਲ ਦੇ ਵਿੱਚ ਦੋਸ਼ੀ ਪਾਇਆ ਜਾਂਦਾ, ਇਹ ਤੇ ਜੋ ਮਰਜ਼ੀ ਪਰਚਾ ਕਰ ਦਿਓ। ਲੇਕਿਨ ਕੋਈ ਸਾਡੀ ਨਾ ਸੁਣਵਾਈ ਕਰਦੇ ਹੋਏ ਉਹ ਤੇ ਨਾਰਕੋਟਿਕ ਡਰੱਗ ਦਾ ਪਰਚਾ ਪਾਤਾ ਰਾਤ ਨੂੰ। ਛੋਟਾ ਜਿਹਾ ਪੰਦਰਾਂ ਦਿਨਾਂ ਦਾ ਇੱਕ ਬੱਚਾ ਹੈਗਾ, ਘਰ ਦਾ ਬੁਰਾ ਹਾਲ ਹੈ ਰੋ ਰੋ ਕੇ। ਇਸ ਲਈ ਸਾਨੂੰ ਆ ਸੜਕਾਂ ਤੇ ਆਉਣਾ ਪਿਆ ਜੀ। ਅਸੀਂ ਕੱਲ ਦੇ ਵੀ ਬੈਠੇ ਹਾਂ, ਸਾਡੀ ਕਿਸੇ ਨੇ ਕੋਈ ਸਾਰ ਨਹੀਂ ਲਈ। ਹਾਂ, ਪ੍ਰਸ਼ਾਸਨ ਸਾਨੂੰ ਜ਼ਰੂਰ ਕਹਿ ਰਿਹਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਇਹਦੇ ਤੇ ਜੋ ਵੀ ਅਹ ਤੁਸੀਂ ਇੱਕ ਲੈਟਰ ਦਿਓ, ਅਸੀਂ ਉਹਦੀ ਇਨਕੁਆਇਰੀ ਕਰਾ ਕੇ ਕੱਢਾਂਗੇ, ਜੋ ਵੀ ਹੈ। ਉਹ ਜ਼ਿਆਦਾ ਪ੍ਰੋਸੈਸ ਮੈਨੂੰ ਜ਼ਿਆਦਾ ਨਹੀਂ ਪਤਾ, ਪਰ ਹੁਣ ਸੰਗਤ ਹਾਂ, ਤਾਂ ਉਹਦੇ ਆ ਸਾਡਾ ਜਿਹੜਾ ਆ ਸੜਕਾਂ ਤੇ ਅਸੀਂ ਬੈਠੇ ਆ
ਉਹਦਾ ਇਨਵੈਸਟੀਗੇਸ਼ਨ ਕਹਿੰਦੇ। ਹੂੰ
ਇਹ ਸਾਡੇ EMPLOYEE ਹੈ ਜੀ, ਇਹ ਕਹਿੰਦੇ ਅਸੀਂ ਨਹੀਂ ਕੰਮ ਕਰਦੇ ਜੀ, ਸਾਡਾ ਰਿਸਕ ਸਾਡੇ ਤੇ, ਅਸੀਂ ਬਾਹਰ ਨਹੀਂ ਜਾਵਾਂਗੇ, ਸਾਡੇ ਤੇ ਸਾਨੂੰ ਕਹਿੰਦੇ ਇਦਾਂ ਕਰਤਾ ਤੇ ਤੇ ਸਾਡਾ ਸਾਰਾ ਡਿਪੈਂਡੈਂਟ ਹੀ ਅਸੀਂ ਇਹਨਾਂ ਤੇ ਆ ਜੀ।
ਸਾਰੀਆਂ, ਹਾਂ, ਮਤਲਬ ਹਾਂ, ਇਹ ਕਹਿੰਦੇ ਵੀ ਅਸੀਂ ਅਸੀਂ ਨਹੀਂ ਜਾਂਦੇ, ਜੇ ਇਹ ਬਾਹਰ ਨਹੀਂ ਜਾਣਗੇ ਤਾਂ ਸਾਡੀ ਮਾਲ ਕਿਵੇਂ ਪਹੁੰਚੂਗਾ? ਜੇ ਮਾਲ ਨਹੀਂ ਪਹੁੰਚੂਗਾ ਤਾਂ ਲੋਕਾਂ ਕੋਲ ਕਿਵੇਂ ਪਹੁੰਚੂਗਾ?
ਸਾਰਾ ਸਾਡੀ ਜਿਹੜੇ ਅਸੀਂ ਮਾਲਕ ਤਾਂ ਜਾ ਨਹੀਂ ਸਕਦਾ ਤੇ ਅਸੀਂ ਮਤਲਬ ਇਹਨਾਂ ਸਾਡੇ ਸਾਰੇ ਜਿੰਨੇ ਹੈਗੇ ਤਿੰਨ ਚਾਰ ਸੌ EMPLOYEE ਆ ਸਾਡਾ, ਤੇ
ਸਾਰੀ ਜਿਹੜੀ ਚੈਨ ਦੀ ਸਪਲਾਈ ਹੈ ਉਹ ਟੁੱਟ ਜੂ।
ਹੂੰ
ਸਾਰੇ ਇਹ ਇਹੀ ਆਰਡਰ ਲਿਆਉਂਦੇ, ਇਹੀ ਆ ਕੇ ਮੈਡੀਸਨ ਦੇ, ਇਹੀ ਪੇਮੈਂਟਾਂ ਲਿਆਉਂਦੇ ਆ, ਸਾਰਾ ਇਹਨਾਂ ਤੇ ਹੀ ਦਾਰੋਮਦਾਰ ਹੈ ਜੀ।
ਨੈਚੁਰਲੀ ਜਾਣਾ ਤਾਂ ਇਹਨਾਂ ਨੇ ਹੁੰਦਾ ਜੀ। ਹਾਂਜੀ,
ਤੇ ਇਸ ਕਰਕੇ ਹੁਣ ਕਹਿੰਦੇ ਅਸੀਂ ਕਿਉਂ ਜਾਵਾਂਗੇ ਜੇ ਤੁਸੀਂ, ਅਸੀਂ ਇਹਨਾਂ ਦੇ ਇਸੇ ਕਰਕੇ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਿਆ ਵੀ ਜਿੱਥੇ ਕਹੋਗੇ ਜਿਵੇਂ ਕਹੋ।
ਮਤਲਬ ਤਾਂ ਇਹਨਾਂ ਨੂੰ ਤੁਸੀਂ ਤੁਸੀਂ ਆਪਣੇ ਕੋਲੋਂ ਆਸ਼ਵਾਸਨ ਦਵਾ ਦਿਓ, ਪ੍ਰਸ਼ਾਸਨ ਆ ਕੇ ਤੇ ਆਸ਼ਵਾਸਨ ਦਵਾ ਦੇ ਵੀ ਠੀਕ ਹੈ ਜੀ, ਆਹ ਕਾਰਵਾਈ ਹੋ ਰਹੀ ਹੈ, ਤਾਂ ਫਿਰ ਜਿਹੜਾ ਮਸਲਾ ਇਹ ਹੱਲ ਹੋ।
ਅਗਲੇ ਡੀਸੀ ਨਾਲ ਕਰਾਂਗੇ ਤੁਹਾਨੂੰ
ਨਜਾਇਜ਼, ਇਹ ਸਭ ਨਜਾਇਜ਼ ਪਰਚਾ ਇਹ।
ਕੋਈ ਨਹੀਂ।
ਤੁਹਾਨੂੰ ਤੁਸੀਂ ਦੱਸੋ ਜੀ, ਅਗਰ ਇੱਥੇ ਇੰਨੀ ਗੱਲ ਦੇ ਵਿੱਚ ਕੋਈ ਨੂੰ ਸ਼ੱਕ ਲੱਗਦਾ ਹੈ, ਇਹ ਗੱਲ ਕਲੀਅਰ ਕਰ ਲਓ ਇੱਕ ਇੱਕ ਚੀਜ਼ ਵੀ ਇਹ ਗੱਲ ਐਵੇਂ ਹੈ। ਦੋ ਪੱਤੇ ਪਰਚੇ ਦੇ ਵਿੱਚ ਵੀ ਸਰ ਐਕਸਪਾਇਰ ਲਿਖਿਆ ਹੋਇਆ ਹੈ, ਦਸੰਬਰ ਦੋ ਹਜ਼ਾਰ ਚੌਵੀ ਪਰਚੇ 'ਚ।
ਬਾਰ੍ਹਵੇਂ ਮਹੀਨੇ ਦੀ ਐਕਸਪਾਇਰੀ ਹੈ ਜੀ।
ਸਾਰੇ ਜਿਵੇਂ ਕੋਈ ਐਲਪ੍ਰੈਕਸ ਆ ਜਾਂ ਕੋਈ ਆਪਾਂ ਇੱਕ ਦੋ ਬੰਦੇ ਦੀ ਪਰਚੀ ਤੇ ਲੈ ਕੇ ਉਹ ਬਿੱਲ ਮੱਕੇ ਅਗਰ ਕਸਟਮਰ ਤੋਂ ਗੁੰਮ ਹੋ ਜਾਂਦਾ, ਉਹ ਰੋਜ਼ ਇੱਕ ਗੋਲੀ ਖਾ ਕੇ ਸੌਂਦਾ, ਤੇ ਉਸ ਬੰਦੇ ਲਈ ਵੀ ਇਹ ਪ੍ਰੋਬਲਮ ਆ ਗਈ ਵੀ ਇੱਕ ਅੱਧਾ- ਇੱਕ ਦਸ ਪੱਤੇ ਗੋਲੀਆਂ ਵੀ ਨਹੀਂ ਰੱਖ ਸਕਦਾ ਬੰਦਾ ਉਦੋਂ।
ਉਹ ਵੀ ਉਹਦੇ ਵੀ ਪਰਚੇ ਦੇ ਦਿਓ। ਹੁਣ ਤੁਸੀਂ ਜੇ ਦੋ ਪੱਤੇ ਲੈ ਕੇ ਬੰਦਾ ਉੱਥੋਂ ਚਲਾ ਜਾਂਦਾ ਜੇਲ੍ਹ 'ਚ ਪਾ ਕੇ, ਇਹਦਾ ਮਤਲਬ ਉਹਦੇ ਪਰਚੇ ਦੇ ਦੇਣਗੇ ਨਾ।
ਹੂੰ
ਉਹਨਾਂ ਨੇ ਬਿੱਲ ਦਿਖਾਤਾ, ਉਹਨਾਂ ਨੇ ਸਾਰਾ ਕੁਝ ਦਿਖਾਤਾ, ਸਾਰਾ ਕੁਝ ਦਿਖਾਤਾ।
ਹਾਂ, ਸਾਰਾ ਕੁਝ ਲਿਖਤਾ
ਇੱਕ ਮਿੰਟ।
ਹਾਂ ਜੀ ਜੀ ਸਭ ਕੀ ਹਾਲ ਚਾਲ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ। ਅੱਛਾ, ਮੈਂ ਆਇਆ ਸੀ ਜਿਹੜਾ ਇੱਥੇ ਧਰਨਾ ਲੱਗਿਆ ਹੈਗਾ ਹਨੂਮਾਨ ਚੌਂਕ 'ਚ ਕੈਮਿਸਟ ਦਾ, ਤੇ ਇਹਦੇ ਚੋਂ ਐਕਸਪਾਇਰੀ ਦੇ ਦੱਸਦੇ ਪੱਤੇ, ਇਹਦਾ ਕੋਈ ਮਾਮਲਾ ਆਪਾਂ ਹੱਲ ਕਰੀਏ।
ਕਮਿਸ਼ਨਰ ਦਾ ਜੀ।
ਮੈਂ ਇਹਨਾਂ ਨੂੰ ਯਕੀਨ ਦਵਾ ਦਿੰਦਾ, ਹਾਂ, ਇਹਨੂੰ ਨਾ ਕੈਂਸਲ ਕਰ ਦਿਓ ਪਰਚੇ ਨੂੰ ਕਰਾ ਦਿਓ। ਠੀਕ ਠੀਕ ਹੈ, ਕਿਉਂ ਇਹਨਾਂ ਦੇਖੋ ਆਪਾਂ ਇੰਸ਼ੋਰੈਂਸ ਦਈਏ ਤੇ ਫਿਰ ਉਸ ਤੋਂ ਬਾਅਦ ਮੇਰੀ ਆਪਦੀ ਆਪ- ਠੀਕ ਹੈ, ਹਾਂਜੀ, ਐਪਲੀਕੇਸ਼ਨ ਦੇ ਆਏ,
ਹਾਂਜੀ,
ਹਾਂਜੀ ਠੀਕ ਹੈ, ਧੰਨਵਾਦ ਜੀ।
ਪਰਸੋਂ ਦੇ ਤੁਹਾਡਾ ਪਰਚਾ ਕੈਂਸਲ ਹੋ ਜਾਊ।
ਦੇਖੋ ਜੀ, ਇੱਕ ਮਿੰਟ, ਇੱਕ ਮਿੰਟ,
ਪਿੱਛੇ ਕਰੋ ਭਾਜੀ, ਭਾਜੀ ਥੋੜਾ ਪਿੱਛੇ ਪਿੱਛੇ ਜਾਓ ਜੀ,
ਨੀਚੇ ਹੋਇਓ
ਇਹ ਤੁਹਾਡੀ ਡੀਸੀ ਸਾਹਿਬ ਨਾਲ ਗੱਲ ਹੋਈ।
ਹਾਂ ਜੀ
ਦੇਖੋ, ਇੱਕ ਮਿੰਟ ਨੂੰ ਆ ਜਾਓ, ਇੱਕ ਮੈਂ ਇੱਕ ਮਿੰਟ, ਤੁਸੀਂ ਗੱਲ ਸੁਣੋ ਮੇਰੀ।
ਆ ਜਾਓ ਜੀ।
ਅਗਰ ਤੁਸੀਂ ਸਹਿਮਤ ਹੋਵੋਗੇ, ਦੇਖੋ ਆਪਣੇ ਮੋਤਬਰ ਬੰਦੇ ਨੇ, ਆਪਣੇ ਸ਼ਹਿਰ ਦੇ ਐਮਐਲਏ ਨੇ, ਐਵੇਂ ਗੱਲ ਤਾਂ ਕੋਈ ਕਰਦੇ ਨਹੀਂ। ਡੀਸੀ ਸਾਹਿਬ ਨਾਲ ਗੱਲ ਹੋਈ ਹੈ ਸਾਹਮਣੇ, ਤਾਂ ਪਾਏਦਾਰ ਗੱਲ ਕਰਨੀ ਹੈ, ਫਿਰ ਆਪਾਂ ਜੋ ਵੀ ਫੈਸਲਾ ਲੈਣਾ ਤੇ ਉਹ ਵੀ ਲੈਣਾ, ਠੀਕ ਹੈ ਨਾ?
ਆ ਲਓ ਜੀ।
ਹਾਂ, ਸਾਰੇ ਅਮੜਾ ਅੱਗੇ ਕਰੀ
ਮੈਂ ਇੱਧਰ ਮੈਂ ਇੱਧਰ ਕਾਰ ਛੋਟੀ ਲੱਗ
ਭਾਜੀ ਥੋੜਾ ਪਿੱਛੇ ਕਰੋ।
ਬੈਠੋ ਸਾਰੇ, ਬੈਠੋ ਬਾਈ, ਬੈਠੋ, ਆਏ ਖੜੇ ਰਹੋ, ਬੈਠੋ, ਖੜੇ ਰਹੋ।
ਪਰਲੇ ਪਰਲੇ ਪਰਲੇ।
ਬੜਾ ਪਰਲੇ ਪਾਸੇ ਬਹਿ ਜਾਓ ਯਾਰ, ਫਿਰ ਗੱਲ
ਬਹੁਤ ਹੀ ਸਤਿਕਾਰਯੋਗ ਮੇਰੇ ਆਪਣੇ ਸ਼ਹਿਰ ਦੇ ਬਹੁਤ ਹੀ ਸਤਿਕਾਰਤ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਇਹਨਾਂ ਦੇ ਸਾਰੇ ਸਾਥੀ, ਸਾਰੇ ਹੀ ਜਿਹੜੇ ਸੇਲਜ਼ਮੈਨ ਰੀੜ੍ਹ ਦੀ ਹੱਡੀ ਹੋ ਤੁਸੀਂ ਇਸ ਬਿਜ਼ਨਸ ਦੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਿਉਂਕਿ ਕੱਲ ਮੈਂ ਦੇਰ ਰਾਤ ਲੇਟ ਆਇਆ, ਮੈਨੂੰ ਰਾਤ ਦੇਰ ਸ਼ਨੀ ਨੀਲ ਮੇਰਾ ਖਾ ਕੇ ਗਏ ਹੋਣੇ ਆ, ਉਹਨਾਂ ਨੇ ਵੀ ਜ਼ਿਕਰ ਕੀਤਾ ਸੀ ਔਰ ਹੁਣ ਵੀ ਮੈਨੂੰ ਜ਼ਿਕਰ ਕੀਤਾ।
ਗੱਲ ਗੱਲ ਹੋਈ ਸੀ, ਆਏ ਨਹੀਂ, ਗੱਲ ਹੋਈ ਸੀ।
ਮੈਂ ਸੁਬਾਹ ਕੋਈ ਡੈਥ ਹੋ ਗਈ ਤੇ ਮੈਂ ਉਸ ਤੋਂ ਬਾਅਦ ਸਿੱਧਾ ਇੱਧਰ ਨੂੰ ਆਇਆ ਸੀ। ਮੈਨੂੰ ਡਿਟੇਲ ਨਹੀਂ ਪਤਾ ਸੀ, ਮੈਨੂੰ ਦੱਸਿਆ ਪ੍ਰਧਾਨ ਜੀ ਨੇ ਸਾਰੀ ਗੱਲ ਜੋ ਕੁਛ ਹੋਇਆ ਹੈ। ਮੈਂ ਉਸ ਦੇ ਮੁਤਾਬਕ ਹੀ ਡਿਪਟੀ ਕਮਿਸ਼ਨਰ ਬਠਿੰਡਾ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਕਿਹਾ, ਮੇਰੇ ਨਾਲ ਜੋ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਇਹਨਾਂ ਦੀ ਐਪਲੀਕੇਸ਼ਨ ਅੱਜ ਆ ਗਈ ਹੈ, ਪਰਸੋਂ ਤੱਕ ਤੁਹਾਡਾ ਜਿਹੜਾ ਪਰਚਾ ਹੈ ਰੱਦ ਕਰਤਾ ਜਾਊਗਾ।
ਠੀਕ ਹੈ ਜੀ। ਕੈਮਿਸਟ ਏਕਤਾ ਜਿੰਦਾਬਾਦ, ਕੈਮਿਸਟ ਏਕਤਾ।
ਇਸ ਕਰਕੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਆਪਦੇ ਹੱਕਾਂ ਵਾਸਤੇ ਹਰੇਕ ਐਸੋਸੀਏਸ਼ਨ ਅਸੀਂ ਵੀ ਲੜਦੇ ਰਹੇ ਹਾਂ, ਲੜਨਾ ਚਾਹੀਦਾ, ਚੰਗੀ ਗੱਲ ਹੈ। ਜੇ ਤੁਸੀਂ ਇਕੱਠੇ ਹੋ ਤਾਂ ਜੇ ਕੋਈ ਜ਼ਿਆਦਤੀ ਹੁੰਦੀ ਹੈ ਜਾਂ ਤਕਲੀਫ ਹੁੰਦੀ ਹੈ, ਤੁਸੀਂ ਉਸ ਨੂੰ ਚੰਗੀ ਤਰ੍ਹਾਂ ਪ੍ਰਸ਼ਾਸਨ ਅੱਗੇ ਪੇਸ਼ ਕਰ ਸਕਦੇ ਹੋ। ਮੇਰੇ ਧਿਆਨ ਦੇ ਵਿੱਚ ਜੇ ਤੁਹਾਡੀ ਗੱਲ ਆਈ ਹੈ, ਮੈਂ ਹੁਣ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਆਪਾਂ ਇਸ ਧਰਨੇ ਨੂੰ ਖਤਮ ਕਰ ਦਈਏ, ਪਰਸੋਂ ਤੱਕ ਤੁਹਾਡਾ ਪਰਚਾ ਰੱਦ ਹੋ ਜਾਏਗਾ। ਦੇਖੋ ਇਹ ਇਹ ਪਰ ਇਸ ਤਰ੍ਹਾਂ ਹੋ ਨਹੀਂ ਸਕਦਾ, ਕੁਝ ਗੱਲਾਂ ਲੀਗਲੀ ਹੁੰਦੀਆਂ ਨੇ। ਦੇਖੋ ਇਹ ਤੁਹਾਡੀ ਇੱਛਾ ਹੈ, ਮੈਂ ਜੋ ਕਰ ਸਕਦਾ ਲੀਗਲੀ, ਜੋ ਐਡਮਿਨਿਸਟ੍ਰੇਸ਼ਨ ਤੋਂ ਮੈਂ ਕਰਵਾ ਸਕਦਾ ਸੀ ਜਾਂ ਕਹਿ ਸਕਦਾ ਸੀ ਉਹ ਕਹਿਤਾ। ਜਿਹੜੀਆਂ ਕਾਨੂੰਨੀ ਪੇਚੀਦਗੀਆਂ ਹੁੰਦੀਆਂ ਨੇ, ਮੈਂ ਵਕੀਲ ਵੀ ਹਾਂ, ਮੇਰੇ ਨਾਲ ਖੜੇ ਆ ਰਾਜਨ ਜੀ। ਇਸ ਐਕਟ ਦੇ ਵਿੱਚ ਇਹ ਨਹੀਂ ਹੁੰਦਾ ਵੀ ਫੜ ਕੇ ਬੰਦੇ ਨੂੰ ਹੁਣੇ ਬਾਹਰ ਕੱਢ ਦੇਣ ਨੂੰ।
ਬਿਲਕੁਲ।
ਅੱਜ ਛੁੱਟੀ ਹੈ, ਕੱਲ੍ਹ ਛੁੱਟੀ ਹੈ, ਸੋਮਵਾਰ ਨੂੰ ਪਰਚਾ ਰੱਦ ਹੋ ਜਾਊਗਾ ਤੇ ਬੰਦਾ ਆਪੇ ਬਾਹਰ ਆ ਜਾਊਗਾ। ਮੈਂ ਉਨੀ ਗੱਲ ਕਰੂੰਗਾ ਜਿੰਨੀ ਮੇਰੀ ਉੱਥੇ ਜ਼ਿਲ੍ਹਾ ਅਧਿਕਾਰੀਆਂ ਨਾਲ ਹੋਈ ਹੈ ਜਾਂ ਜਿਹਨੂੰ ਮੈਂ ਸਿਰੇ ਚੜਾ ਸਕੂੰਗਾ। ਉਸ ਤੋਂ ਬਾਅਦ ਤੁਹਾਡਾ ਆਪਦਾ ਪ੍ਰੋਸੈਸ ਹੈ, ਮੈਂ ਤੁਹਾਨੂੰ ਰੋਕ ਵੀ ਨਹੀਂ ਸਕਦਾ, ਤੁਹਾਡੀ ਇੱਛਾ ਹੈ। ਮੇਰੇ ਵੱਲੋਂ ਬੇਨਤੀ ਹੈ ਉਹਨੂੰ ਪ੍ਰਵਾਨ ਕਰ ਲਿਓ, ਮੈਂ ਤਾਂ ਇਹ ਕਹੂੰਗਾ। ਬਾਕੀ ਤੁਹਾਡੀ ਐਸੋਸੀਏਸ਼ਨ ਦਾ ਫੈਸਲਾ ਹੈ, ਉਹ ਮੈਂ ਮੰਨ ਲੂੰਗਾ ਭਾਈ।
ਅਹ ਦੇਖੋ ਸਾਥੀਓ, ਤੁਸੀਂ ਸਾਨੂੰ ਅੱਗੇ ਲਾਇਆ ਹੋਇਆ, ਅਸੀਂ ਜ਼ਿੰਮੇਵਾਰ ਬੰਦੇ ਖੜੇ ਆ ਸਾਰੇ ਹੀ। ਆਪਣੇ ਸ਼ਹਿਰ ਦੇ ਐਮਐਲਏ ਸਾਹਿਬ ਖੜੇ ਨੇ, ਰਾਜਨ ਜੀ ਨਾਲ ਖੜੇ ਨੇ, ਜਿਹਨਾਂ ਜਿਹਨਾਂ ਦੇ ਸਾਹਮਣੇ ਵਿਸ਼ਵਾਸ ਦਿਵਾ ਰਹੇ ਨੇ। ਤਾਂ ਮੈਨੂੰ ਲੱਗਦਾ ਵੀ ਆਪਾਂ ਨੂੰ, ਕਿਉਂਕਿ ਕੱਲ ਛੁੱਟੀ ਆ ਗਈ, ਨਹੀਂ ਤਾਂ ਆਪਾਂ ਕੱਲ ਨੂੰ ਨਿਬੇੜਨ ਦੇ ਕੰਮ। ਤੁਸੀਂ ਆਪਾਂ ਨੂੰ ਫੇਰ ਕਿਹੜਾ ਆਪਾਂ ਬੰਦ ਨਹੀਂ ਕਰ ਸਕਦੇ, ਫੇਰ ਵੀ ਆਪਾਂ ਇਕੱਠੇ ਹੋ ਸਕਦੇ, ਆਪਾਂ ਲੋਕਲ ਹੀ ਆ, ਬਾਹਰੋਂ ਤਾਂ ਕੋਈ ਆਇਆ ਹੀ ਨਹੀਂ। ਤਾਂ ਮੇਰੀ ਬੇਨਤੀ ਹੈ, ਮੈਂ ਤਾਂ ਅਹ, ਹਰੇਕ ਜੀ ਤੇ ਹਰੇਕ ਜੀ, ਦੇਖੋ ਆਪਾਂ ਇਹ ਰੱਖੀ ਸੀ ਮੰਗ ਵੀ ਆਪਾਂ ਨੂੰ ਆਸ਼ਵਾਸਨ ਮਿਲਣਾ ਚਾਹੀਦਾ, ਉਹ ਵੀ ਪ੍ਰੋਪਰ, ਇਹ ਨਹੀਂ ਵੀ ਹਰੇਕ ਕੋਈ ਆ ਕੇ ਕਹਿ ਦੇ। ਤਾਂ ਅੱਜ ਐਮਐਲਏ ਸਾਹਿਬ ਨੇ ਦਿੱਤਾ ਹੈ, ਮੈਂ ਤਾਂ ਤੁਹਾਨੂੰ ਬੇਨਤੀ ਕਰਾਂਗਾ, ਨਹੀਂ ਫਿਰ ਸੋਮਵਾਰ ਨੂੰ ਆਪਾਂ ਪੰਜਾਬ ਬੰਦ ਕਰ ਦਾਂਗੇ ਯਾਰ, ਕਮਾਲ ਦੀ ਗੱਲ ਹੈ। ਹੈਂ? ਸੋਮਵਾਰ ਨੂੰ ਪੰਜਾਬ ਬੰਦ ਹੋਊਗਾ। ਹੋਰ ਦੱਸੋ। ਹਾਂ, ਹਲੋ।
ਸਾਥੀਓ, ਐਮਐਲਏ ਸਾਹਿਬ ਦਾ ਕਹਿਣਾ ਸਰਕਾਰ ਦੇ ਕੰਨੀਓ ਨੁਮਾਇੰਦਗੀ ਕਰਦੇ ਆ, ਕਹਿਣਾ ਜਾਇਜ਼ ਹੁੰਦਾ ਹੈ। ਧਰਨਾ ਆਪਾਂ ਦੇ ਲਾਂਗੇ, ਧਰਨਾ ਦੇਣਾ। ਦੇਖੋ, ਪਰਚਾ ਕੈਂਸਲ ਦਾ ਆਸ਼ਵਾਸਨ ਦਿੱਤਾ ਹੈ। ਦੂਜੀ ਗੱਲ ਰਹੀ, ਪਰਸੋਂ ਤੱਕ ਆਪਣਾ ਬੰਦਾ ਜਿਹੜਾ ਉਹ ਬਾਹਰ ਆਉਣ ਦਾ ਆਸ਼ਵਾਸਨ ਦਿੱਤਾ ਹੈ। ਆਪਣੀ ਮੰਗ ਹੈ, ਅੱਜ ਛੁੱਟੀ ਆ ਗਈ, ਕੱਲ ਨੂੰ ਛੁੱਟੀ ਹੈ। ਆਪਾਂ ਇਹਨਾਂ ਨੂੰ ਇਹ ਵੀ ਕਹਿੰਦੇ ਆ ਵੀ ਸਾਡੇ ਮੁੰਡੇ ਨੂੰ ਪੁਲਿਸ ਵਾਲੇ ਆਪਦੇ ਕਿਸੇ ਇਹੋ ਜਿਹੇ ਥਾਂ ਤੇ ਰੱਖਣ ਜਿੱਥੇ ਉਹਨੂੰ ਦੋ ਦਿਨ ਤਕਲੀਫ ਨਾ ਆਵੇ, ਐਵੇਂ ਬੈਰਕਾਂ 'ਚ ਬੰਦ ਨਾ ਰੱਖਣ, ਕਿਉਂਕਿ ਜਦੋਂ ਨਿਰਦੋਸ਼ ਹੈ ਨਹੀਂ, ਜਦੋਂ ਸਰਕਾਰ ਨੇ ਵਾਚ ਲਿਆ ਵੀ ਪਰਚਾ ਕੈਂਸਲ ਕਰਨ ਦੇ ਯੋਗ ਹੈ, ਫਿਰ ਉਹਨੂੰ ਆਪਾਂ ਤਕਲੀਫ 'ਚ ਨਾ ਰੱਖਿਆ ਜਾਵੇ। ਇਹ ਮੰਗ ਆਪਾਂ ਰੱਖ ਦਿੰਦੇ ਆ, ਨਹੀਂ ਪਰਸੋਂ ਦੁਬਾਰਾ ਫੇਰ ਇਕੱਠ ਕਰ ਲਾਂਗੇ।
ਹਾਂ, ਫਿਰ ਫਿਰ ਪੰਜਾਬ
ਦੱਸੋ। ਆ ਜਾ ਕਰੋ। ਕਈ ਵਾਰ ਕਈ ਵਾਰ ਆਪਾਂ ਜਜ਼ਬਾਤੀ ਫੈਸਲੇ ਕਰ ਲੈਂਦੇ ਆ, ਕਈ ਵਾਰ ਜਜ਼ਬਾਤੀ ਫੈਸਲਾ ਕਰ ਲੈਂਦੇ ਵੀ ਨਹੀਂ ਜੀ ਆਪਾਂ ਤਾਂ ਹੀ ਕਰਾਂਗੇ।
ਹੋਊਗਾ।
ਇਸ ਕਰਕੇ ਜੇ ਤੁਹਾਡਾ, ਇੱਕ ਮਿੰਟ ਰਾਣਾ ਜੀ, ਇੱਕ ਮਿੰਟ ਜੀ, ਤੁਹਾਡੇ ਪ੍ਰਧਾਨ ਸਾਹਿਬ ਖੜੇ ਐ, ਤੁਹਾਡੀ ਜਥੇਬੰਦੀਆਂ ਖੜੀਆਂ, ਤੁਸੀਂ ਬੈਠੇ ਹੋ, ਇੱਥੇ ਹੀ ਬਠਿੰਡਾ ਰਹਿਣਾ, ਇੱਥੇ ਹੀ ਹਨੂਮਾਨ ਚੌਕ ਰਹਿਣਾ, ਇੱਥੇ ਹੀ ਐਮਐਲਏ ਸਾਹਿਬ ਨੇ ਰਹਿਣਾ। ਸੋਮਵਾਰ ਨੂੰ ਫੇਰ ਸੱਦ ਲਾਂਗੇ ਵੀ ਆਓ ਤੁਸੀਂ ਕਹਿ ਕੇ ਗਏ ਸੀ, ਗੱਲ ਮੁੱਕ ਗਈ। ਇਸ ਕਰਕੇ ਇਹਨੂੰ ਮੁਕਾਓ ਤੇ ਆਈ ਬਾਕੀ ਪ੍ਰਧਾਨ ਜੀ, ਤੁਸੀਂ ਜੋ ਫੈਸਲਾ ਕਰੋਗੇ ਸਭ ਨੂੰ ਮਾਨਤਾ ਜੀ। ਹਲੋ।
ਸਾਰਿਆਂ ਨੂੰ ਆਪਾਂ ਨਾਅਰੇ ਲਾਉਣੇ ਆ ਔਰ ਇਹਦੇ ਲਈ ਆਪਾਂ ਪਰਸੋਂ ਤੱਕ ਜਿਹੜੇ ਹੈਗੇ ਆ, ਆਪਾਂ ਨੂੰ ਆਸ਼ਵਾਸਨ ਦਿੱਤਾ ਐਮਐਲਏ ਸਾਹਿਬ ਨੇ, ਤਾਂ ਆਪਾਂ ਪਰਸੋਂ ਤੱਕ ਇਹ ਵੇਟ ਕਰਦੇ ਹਾਂ, ਜਿਹੜੇ ਕੋਈ ਡਾਕੂਮੈਂਟ ਚਾਹੀਦੇ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਨਹੀਂ।
ਨਾ ਜਾਈਏ, ਨਾ ਜਾਈਏ, ਕੋਈ ਕੋਈ ਗੱਲ ਨਹੀਂ। ਸਾਥੀਓ, ਆਪਾਂ ਹੁਣ
ਜਿਹੜਾ ਤੁਸੀਂ ਵੀਰੇ ਲਿਖਤੀ ਕਹਿੰਦੇ ਹੋ ਨਾ, ਆਹ ਕੈਮਰੇ ਹੈ, ਸਾਰੀ ਉਮਰ ਦਾ ਕੈਦ ਹੈ, ਲਿਖਤੀ ਤੋਂ ਵੱਧ ਹੈ।
ਕੋਈ ਗੱਲ ਨਹੀਂ ਯਾਰ, ਦੇਖੋ ਐਵੇਂ ਕੱਚੀਆਂ ਗੱਲਾਂ ਨੂੰ ਜਿਵੇਂ ਤੁਹਾਡੇ ਪ੍ਰਧਾਨ ਨੇ ਕਹਿ ਤਾ ਨਾ, ਉਹ ਮੰਨ ਲਈ ਹੁੰਦੀ ਹੈ ਗੱਲ, ਹਰੇਕ ਜੀ ਨੇ ਕਹਿ ਤਾ ਗੱਲ। ਠੀਕ ਹੈ ਜੀ, ਸਾਰਿਆਂ ਨੂੰ ਹੁਣ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਇੱਕ ਵਾਰੀ ਇੱਥੇ ਜਾ ਕੇ ਆਪਾਂ ਆਪਣੇ ਗਾਂਧੀ ਮਾਰਕੀਟ ਦੇ ਵਿੱਚ ਆਪਾਂ ਦੇ ਰਹੇ, ਆਪਾਂ ਅੱਗੇ ਦੀ ਵਿਚਾਰ ਕਰੀਏ, ਆਪਾਂ ਸਾਰੇ ਗਾਂਧੀ ਮਾਰਕੀਟ ਤੇ।
ਇਹ ਨਾ ਜੀ ਜਿਹੜਾ ਸਾਰਾ ਚੱਲ ਰਿਹਾ ਐਮਐਲਏ ਸਾਹਿਬ ਦੇ ਪੇਜ ਤੇ ਲਾਈਵ ਚੱਲ ਰਿਹਾ, ਇਹ ਕੋਈ ਕੱਚੀ ਗੱਲ ਨਹੀਂ ਹੁੰਦੀ। ਤੁਸੀਂ ਆਪਣੇ ਉਹ ਨਾ ਕਰੋ, ਸੋਮਵਾਰ ਨੂੰ ਆਪਣਾ ਪਰਚਾ ਪੱਕਾ ਰੱਦ ਹੋ ਜਾਊਗਾ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਡੀਐਸਪੀ ਸਾਹਿਬ ਦਾ ਵੀ
ਇਹ ਕਰ ਲੈਣਗੇ।
ਡੀਐਸਪੀ ਸਾਹਿਬ ਦਾ ਵੀ ਜਿਹੜੀ ਉਹਨਾਂ ਨੇ ਨਜਾਇਜ਼ ਧੱਕੇਸ਼ਾਹੀ ਕੀਤੀ ਹੈ, ਉਹਦਾ ਜ਼ਰੂਰ ਕਹੋ ਕਿ ਕੱਲ ਨੂੰ ਕਿਸੇ ਨਾਲ ਹੋਰ ਕਰੂਗਾ।
ਕੋਈ ਨਹੀਂ, ਹਾਂ, ਨਹੀਂ ਨਹੀਂ, ਕੋਈ ਨਹੀਂ, ਮੈਂ ਇਹਦਾ ਵੈਸੇ ਮੈਂ ਤਾਂ ਇੱਥੇ ਪਤਾ ਲੱਗਿਆ, ਮੈਂ ਐਸਐਸਪੀ ਨੂੰ ਆਪ ਹੀ ਮਿਲੂੰਗਾ।
ਹਾਂਜੀ,
ਵਿੱਚ ਵੜੇਗਾ ਇੱਕ ਮਿੰਟ।
ਹੈ ਹੀ ਛੋਟੇ।
ਮੈਨੂੰ ਤਾਂ ਜੀ ਪਤਾ ਲੱਗਿਆ ਸੀ,
ਹਾਂਜੀ ਐਮਐਲਏ ਸਾਹਿਬ, ਕੀ ਗੱਲ ਹੋਈ ਅੱਜ ਜਿਹੜੀ ਹੁਣ ਇਸ ਧਰਨੇ ਦੇ ਵਿੱਚ?
ਮੈਨੂੰ ਇਹ ਪਤਾ ਲੱਗਿਆ ਸੀ ਕਿ ਕੋਈ ਕੈਮਿਸਟ ਜਿਹੜਾ ਸੇਲਮੈਨ ਹੈ ਕੈਮਿਸਟ ਦਾ,
ਆ ਜਾਓ।
ਉਸ ਦੇ ਉੱਤੇ ਵੀ ਐਨਡੀਪੀਐਸ ਦੇ ਐਕਟ ਦੇ ਤਹਿਤ ਕੋਈ ਟੇਬਲੇਟਸ ਫੜੀਆਂ ਸੀਗੀਆਂ ਐਕਸਪਾਇਰੀ ਡੇਟ ਦੀਆਂ, ਰਾਮਾ ਪੁਲਿਸ ਨੇ ਕੋਈ ਪਰਚਾ ਦਰਜ ਕੀਤਾ। ਉਸ ਸੰਬੰਧ ਦੇ ਵਿੱਚ ਹੀ ਮੈਂ ਇੱਥੇ ਪਤਾ ਕਰਨ ਆਇਆ ਸੀ। ਮੈਨੂੰ ਐਕਸਪਲੇਨ ਕਰਤਾ ਸਾਰਾ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਬਾਲਿਆਂ ਵਾਲੀ ਸਾਹਿਬ, ਇਹਨਾਂ ਦੇ ਸਾਥੀ ਸਾਰਿਆਂ ਨੇ ਕਿਹਾ ਸਾਡੇ ਨਾਲ ਹੋਈ ਹੈ। ਮੈਂ ਇੱਥੋਂ ਹੀ ਡਿਪਟੀ ਕਮਿਸ਼ਨਰ ਬਠਿੰਡਾ ਜੀ ਨਾਲ ਗੱਲ ਕੀਤੀ ਹੈ ਔਰ ਮੈਂ ਉਹਨਾਂ ਨੂੰ ਕਿਹਾ ਵੀ ਇਹ ਬੜੀ ਛੋਟੀ ਗੱਲ ਹੈ, ਇਸ ਨੂੰ ਐਕਸਪਾਇਰੀ ਡੇਟ ਦੀਆਂ ਹੈਗੀਆਂ ਪਰਚੀਆਂ, ਇਹਨਾਂ ਨੂੰ ਪਰਚੇ ਨੂੰ ਰੱਦ ਕਰੋ। ਔਰ ਕਿਉਂਕਿ ਹੁਣ ਇੱਕ ਵਾਰੀ ਜਿਹੜਾ ਪਰਚਾ ਦਰਜ ਹੋ ਜੇ, ਉਸ ਨੂੰ ਇਹ ਤਾਂ ਹੈ ਨਹੀਂ ਵੀ ਉਹ ਤੁਰੰਤ ਹੀ ਲਿਖ ਕੇ ਕਹਿ ਦੇਣ ਰੱਦ ਹੋ ਗਿਆ, ਉਹਦੇ 'ਚ ਐਪਲੀਕੇਸ਼ਨ ਲੈ ਕੇ ਉਹਦੀ ਇਨਵੈਸਟੀਗੇਸ਼ਨ ਜਾਂ ਇਨਕੁਆਇਰੀ ਕਰਕੇ ਰੱਦ ਕੀਤਾ ਜਾਂਦਾ। ਉਹ ਅੱਜ ਐਪਲੀਕੇਸ਼ਨ ਲਈ ਹੈ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਸੋਮਵਾਰ ਤੱਕ ਅਸੀਂ ਪਰਚਾ ਰੱਦ ਕਰ ਦਿਆਂਗੇ ਔਰ ਐਡਮਿਨਿਸਟ੍ਰੇਸ਼ਨ ਦੇ ਮੁਤਾਬਕ ਹੀ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਔਰ ਹੰਡਰਡ ਪਰਸੈਂਟ ਪਰਚਾ ਦਰਜ ਹੋਊਗਾ, ਕਿਉਂਕਿ ਐਡੀ ਗੱਲ ਨਹੀਂ ਹੁੰਦੀ। ਜੇ ਮੈਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰਕੇ ਕਹਿ ਰਿਹਾ ਤੇ ਮੈਂ ਆਪਦੀ ਜ਼ਿੰਮੇਵਾਰੀ ਨਾਲ ਕਹਿ ਰਿਹਾ। ਮੇਰੀ ਇਹਨਾਂ ਨੇ ਬੇਨਤੀ ਨੂੰ ਮੰਨਿਆ, ਇਹਨਾਂ ਨੇ ਆਪਦੀ ਜਿਹੜੀ ਅੱਜ ਦਾ ਧਰਨਾ ਹੈ ਇੱਥੋਂ ਉਠਾਤਾ ਹੈ। ਮੈਂ ਇਹਨਾਂ ਦਾ ਵੀ ਧੰਨਵਾਦੀ ਹਾਂ, ਕਿਉਂਕਿ ਸਾਨੂੰ ਸਾਰਿਆਂ ਨੂੰ ਘਰਾਂ ਦੇ ਕੰਮਕਾਰ ਨੇ ਔਰ ਇਸ ਸਰਦੀ ਦੇ ਵਿੱਚ ਕੋਈ ਸੌਖਾ ਨਹੀਂ ਧਰਨੇ ਦੇ ਉੱਤੇ ਬੈਠਣਾ। ਇਹਨਾਂ ਦਾ ਕੋਈ ਜੀਅ ਨਹੀਂ ਕਰਦਾ ਵੀ ਐਵੇਂ ਧਰਨੇ ਤੇ ਬੈਠੇ ਰਹਿਣ, ਕੋਈ ਤਕਲੀਫ ਹੁੰਦੀ ਹੈ। ਉਸ ਤਕਲੀਫ ਨੂੰ ਦੂਰ ਕਰਨ ਵਾਸਤੇ ਮੈਂ ਇੱਥੇ ਹਾਜ਼ਰ ਆਇਆ ਸੀ। ਰਾਜਨ ਜੀ ਇੱਥੇ ਨੇ, ਸਾਰੇ ਇਹਨਾਂ ਦੇ ਸਾਥੀ ਇੱਥੇ ਨੇ। ਮੈਂ ਧੰਨਵਾਦੀ ਹਾਂ ਇਹਨਾਂ ਦਾ ਵੀ ਕਿ ਇਹਨਾਂ ਨੇ ਇਸ ਮਸਲੇ ਨੂੰ ਸਾਡੀ ਬੇਨਤੀ ਨੂੰ ਮੰਨ ਕੇ ਇੱਕ ਵਾਰੀ ਟੈਂਪਰੇਰੀ ਤੌਰ ਦੇ ਉੱਤੇ ਧਰਨੇ ਨੂੰ ਚੱਕਤਾ ਔਰ ਸੋਮਵਾਰ ਨੂੰ ਇਹਨਾਂ ਦਾ ਮਸਲਾ ਹੱਲ ਹੋ ਜਾਏਗਾ ਔਰ ਸਾਰੇ ਆਪੋ ਆਪਣੇ ਕੰਮ ਤੇ ਜਾਣਗੇ, ਜਾਣ ਔਰ ਆਪਦੀ ਰੋਜੀ ਰੋਟੀ ਕਮਾਉਣ। ਮੇਰੀ ਤਾਂ ਇਹੀ।
ਜਿਹੜਾ ਉਹ ਮੁੰਡਾ ਹੁਣ ਥਾਣੇ 'ਚ ਹੈ ਜਾਂ ਜੇਲ੍ਹ 'ਚ ਚਲਾ ਗਿਆ?
ਇਹ ਮੈਨੂੰ ਨਹੀਂ ਪਤਾ ਜੀ, ਇਹਨਾਂ ਨੂੰ ਜ਼ਿਆਦਾ ਪਤਾ।
ਜੀ।
ਮੈਂ ਇਹੀ ਕਹੂੰਗਾ ਕਿ ਐਮਐਲਏ ਸਾਹਿਬ ਨੇ ਮੌਕੇ ਤੇ ਆ ਕੇ ਧਰਨੇ 'ਚ ਆਸ਼ਵਾਸਨ ਦਿੱਤਾ ਹੈ। ਸਾਰਿਆਂ ਨੇ ਰਲ ਮਿਲ ਕੇ ਫੈਸਲਾ ਕੀਤਾ ਹੈ ਕਿ ਅੱਜ ਇਹ ਧਰਨਾ ਅਸੀਂ ਸੋਮਵਾਰ ਤੱਕ ਮੁਲਤਵੀ ਕਰਦੇ ਹਾਂ। ਐਮਐਲਏ ਸਾਹਿਬ ਦਾ ਆਸ਼ਵਾਸਨ, ਸਰਕਾਰ ਦੇ ਨੁਮਾਇੰਦੇ ਹੋਣ ਦੇ ਨਾਤੇ ਪ੍ਰਸ਼ਾਸਨ ਨਾਲ ਗੱਲ ਹੋਈ ਹੈ। ਇਸ ਕਰਕੇ ਸਾਰੇ ਜੋ ਬਠਿੰਡਾ ਕੈਮਿਸਟ ਐਸੋਸੀਏਸ਼ਨ, ਥੋਕ ਵਿਕਰੇਤਾ, ਰਿਟੇਲ ਵਿਕਰੇਤਾ, ਪੰਜਾਬ ਪੀਐਮਆਰਏ ਜੋ ਮੈਡੀਕਲ ਰਿਪਰੈਜ਼ੈਂਟ ਐਸੋਸੀਏਸ਼ਨ ਹੈ ਤੇ ਹੋਰ ਐਸੋਸੀਏਸ਼ਨ ਜੋ ਇਸ ਕਿੱਤੇ ਨਾਲ ਜੁੜੀਆਂ, ਉਹਨਾਂ ਸਾਰਿਆਂ ਨੇ ਵਿਸ਼ਵਾਸ ਨੂੰ ਮੰਨ ਕੇ ਧਰਨਾ ਸੋਮਵਾਰ ਤੱਕ ਮੁਲਤਵੀ ਕੀਤਾ ਹੈ। ਉਮੀਦ ਹੈ ਸੋਮਵਾਰ ਤੱਕ ਪਰਚਾ ਕੈਂਸਲ ਹੋ ਕੇ ਸਾਡਾ ਜੋ ਲੜਕਾ ਹੈ, ਜੋ ਇੱਥੇ ਕਾਰੋਬਾਰ ਨਾਲ ਦੇ ਸਾਡੇ ਕਰਦਾ ਸੀ, ਉਹਨੂੰ ਨਿਰਦੋਸ਼ ਕਰਕੇ ਬਾਹਰ ਭੇਜਣ।
ਪ੍ਰਧਾਨ ਜੀ।
ਦੇਖੋ, ਅੱਜ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਮੈਂ ਕਹਿੰਦਾ ਸਭ ਤੋਂ ਪੁਰਾਣੇ ਸਾਡੇ ਕਾਂਗਰਸੀ, ਜਿਹੜੇ ਪਹਿਲਾਂ ਕਾਂਗਰਸ ਦੇ ਵਿੱਚ ਸੀ, ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਬਹੁਤ ਹੀ ਸਤਿਕਾਰਯੋਗ ਨੇ। ਸਾਡੇ ਵਿੱਚ ਆ ਕੇ ਅੱਜ ਇਹਨਾਂ ਨੇ ਪ੍ਰਸ਼ਾਸਨ ਨਾਲ ਗੱਲ ਕਰਕੇ ਸਾਨੂੰ ਸਹਿਮਤੀ ਦਿੱਤੀ ਹੈ ਵੀ ਸੋਮਵਾਰ ਤੱਕ ਜਿਹੜਾ ਇਹ ਆਪਣਾ ਜਿਹੜਾ ਪਰਚਾ ਰੱਦ ਹੋ ਜਾਊਗਾ। ਅਸੀਂ ਇਹਨਾਂ ਦੇ ਵਿਸ਼ਵਾਸ ਨੂੰ ਦੇਖਦੇ ਹੋਏ ਇਹਨਾਂ ਨੇ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ, ਤਾਂ ਅਸੀਂ ਇਹਨਾਂ ਦੀ ਗੱਲ ਤੇ ਫੁੱਲ ਚੜਾਉਂਦੇ ਹੋਏ ਅਸੀਂ ਸੋਮਵਾਰ ਤੱਕ ਜਿਹੜਾ ਹੈਗਾ ਧਰਨਾ ਉਹ ਮੁਲਤਵੀ ਕਰਦੇ ਹਾਂ। ਉਸ ਤੋਂ ਬਾਅਦ ਅਗਰ ਨਹੀਂ ਇਹ ਗੱਲ ਹੋਊਗੀ ਤਾਂ ਸੋਮਵਾਰ ਤੋਂ ਬਾਅਦ ਅਸੀਂ ਫਿਰ ਪੰਜਾਬ ਬੰਦ ਕਰਨ ਦਾ ਜਿਹੜਾ ਆਪਦਾ ਉਹ ਅਭਿਆਨ ਰੱਖਾਂਗੇ। ਹੁਣ ਇੱਕ ਵਾਰ ਅਸੀਂ ਇਹਨਾਂ ਦੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਸਾਡੇ ਵਿੱਚ ਆਏ ਨੇ।
ਹੁਣ ਦੁਕਾਨਾਂ ਖੋਲ ਰਹੇ ਹੋ?
ਬਿਲਕੁਲ ਜੀ, ਹੁਣ ਅਸੀਂ ਦੁਕਾਨਾਂ ਜਿਹੜੀਆਂ ਸਾਰੀਆਂ ਖੋਲ੍ਹਾਂਗੇ।
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.